ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਦੀਆਂ ਜਿਹੜੀਆਂ ਭੇਡਾਂ ਤੇ ਖੱਚਾਂ ਨੇ ਜਾਂ ਕਤੀੜਾਂ ਨੇ, ਉਹਨਾਂ ਲਈ ਦੋ ਤਿੰਨ ਗੱਲਾਂ ਕਹਿਣੀਆਂ ਨੇ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿਹੜਾ ਅੰਮ੍ਰਿਤਪਾਲ ਕਹਿੰਦਾ ਸੀ ਮੈਂ ਇੰਡੀਆ ਦੇ ਸੰਵਿਧਾਨ ਨੂੰ, ਕਾਨੂੰਨ ਨੂੰ ਮੰਨਦਾ ਨਹੀਂ, ਤੇ ਹੁਣ ਉਹਨੇ ਇਲੈਕਸ਼ਨ ਲੜਨ ਦੇ ਲਈ ਤਕਰੀਬਨ ਤਕਰੀਬਨ ਆਪਣੇ ਜਿਹੜੇ ਪੇਪਰ ਨੇ, ਕਾਗਜ਼ ਨੇ, ਨਾਮਜ਼ਦ ਕਰਨੇ ਆ, ਤੇ ਉਹਦੇ ਲਈ ਆਈਡੀ ਪ੍ਰੂਫ ਚਾਹੀਦੇ ਨੇ। ਸਭ ਤੋਂ ਪਹਿਲਾਂ ਵੋਟਰ ਕਾਰਡ। ਉਹਨਾਂ ਭੇਡਾਂ ਨੂੰ ਬੇਨਤੀ ਹੈ, ਹੁਣ ਬਣਵਾ ਲਓ, ਕਿਉਂਕਿ ਉਹਨੇ ਤਾਂ ਕਹਿਤਾ ਸੀ, ਕਹਿੰਦਾ ਮੈਂ ਇੰਡੀਆ ਦੇ ਕਾਨੂੰਨ ਨੂੰ, ਸੰਵਿਧਾਨ ਨੂੰ ਮੰਨਦਾ ਨਹੀਂ। ਆਧਾਰ ਕਾਰਡ ਤਾਂ ਫਿਰ ਜਾਂ ਵੋਟਰ ਕਾਰਡ ਤਾਂ ਇੰਡੀਆ ਦੇ ਕਾਨੂੰਨ ਮੁਤਾਬਕ ਬਣਨਾ ਹੈ ਨਾ। ਜਾਂ ਪੁੱਛਿਆ ਉਹਦੇ ਕੋਲ ਜਾ ਕੇ ਵੀ ਹੈਗਾ ਆਧਾਰ ਕਾਰਡ, ਵੋਟਰ ਕਾਰਡ ਹੈਗਾ, ਪੈਨ ਕਾਰਡ ਹੈਗਾ, ਸਕੂਲ ਦਾ ਸਰਟੀਫਿਕੇਟ ਹੈਗਾ, ਜਾਂ ਉਹ ਜਾ ਕੇ ਪੁੱਛਿਆ ਉਹ। ਤੇ ਜੇ ਕਿਤੇ ਪ੍ਰੋਬਲਮ ਆਈ ਤਾਂ ਮੈਨੂੰ ਵੋਟਰ ਕਾਰਡ ਵੀ ਬਣਾਉਣਾ ਆਉਂਦਾ, ਆਧਾਰ ਕਾਰਡ ਵੀ ਬਣਾਉਣਾ ਆਉਂਦਾ, ਜੇ ਸਕੂਲ ਦਾ ਸਰਟੀਫਿਕੇਟ ਵੀ ਚਾਹੀਦਾ ਹੋਇਆ ਤਾਂ ਉਹ ਵੀ ਲੈ ਦਿਆਂਗੇ। ਪਰ ਪਹਿਲਾਂ ਭੇਡਾਂ ਨੂੰ ਬੇਨਤੀ ਹੈ, ਜਾ ਕੇ ਪੁੱਛ ਲਿਓ ਵੀ ਹੈਗਾ ਉਹਦੇ ਕੋਲੇ ਕਾਗਜ਼ ਨਾਮਜ਼ਦ ਕਰਨ ਵਾਸਤੇ, ਜਾਣੀ ਕਿ ਇਲੈਕਸ਼ਨ ਲੜਨ ਵਾਸਤੇ ਜਿਹੜੇ ਪੇਪਰ ਭਰਨੇ ਨੇ, ਉੱਥੇ ਆਈਡੀ ਪ੍ਰੂਫ ਚਾਹੀਦੇ ਨੇ। ਪਾਸਪੋਰਟ ਤਾਂ ਸ਼ਾਇਦ ਅਦਾਲਤ ਨੇ ਜਮ੍ਹਾਂ ਕਰਾ ਲਿਆ ਹੋਣਾ, ਕਿਉਂਕਿ ਉਹ ਕਹਿੰਦਾ ਸੀ, ਕਹਿੰਦਾ ਦਸਤਾਵੇਜ਼ ਹੈ ਇੱਕ ਪਾਸਪੋਰਟ ਤਾਂ ਟਰੈਵਲ ਵਾਸਤੇ, ਇਹ ਕਿਹਾ ਸੀ ਨਾ। ਜੇ ਆਹ ਦਸਤਾਵੇਜ਼ਾਂ ਦੀ ਲੋੜ ਹੋਈ ਤਾਂ ਮੈਨੂੰ ਦੱਸ ਦਿਓ, ਮੈਂ ਬਣਾ ਕੇ ਦੇ ਦੂੰ। ਹਾਂ, ਹੁਣ ਦੂਜੀ ਗੱਲ ਤੇ ਆਉਂਦੇ ਹਾਂ। ਉਹ ਦੂਜੀ ਗੱਲ ਕੀ ਹੈ? ਵਿਰਸਾ ਸਿੰਘ ਵਲਟੋਹਾ ਮਿਲ ਕੇ ਆਇਆ, ਕਹਿੰਦਾ ਮੈਂ ਪਿੱਛੇ ਹਟ ਜਾਂਦਾ, ਅੰਮ੍ਰਿਤਪਾਲ ਨੂੰ ਸੀਟ ਤੋਂ ਖੜ੍ਹਾ ਕਰ ਦਿੰਦੇ। ਚਲੋ ਇਹ ਤਾਂ ਉਹ ਜਿਵੇਂ ਭਕਾਈ ਹੁੰਦੀ ਹੈ ਨਾ ਫਾਲਤੂ ਦੀ, ਉਹ ਮਾਰੀ ਗਈ ਹੈ, ਭਾਵੇਂ ਵਿਰਸਾ ਸਿੰਘ ਵਲਟੋਹਾ ਹੋਵੇ ਜਾਂ ਭਾਵੇਂ ਅੰਮ੍ਰਿਤਪਾਲ ਦਾ ਵਕੀਲ ਹੋਵੇ ਜਾਂ ਉਹਦੀਆਂ ਭੇਡਾਂ ਜਾਂ ਉਹਦੀਆਂ ਖੱਚਾਂ ਹੋਣ, ਇਹ ਭਕਾਈ ਮਾਰੀ ਜਾਂਦੀ ਹੈ। ਹੁਣ ਇੱਕ ਪਤੇ ਦੀ ਗੱਲ ਦੱਸਣ ਲੱਗਾ ਤੁਹਾਨੂੰ, ਧਿਆਨ ਦੇ ਨਾਲ ਸੁਣ ਲਿਓ। ਪਤੇ ਦੀ ਗੱਲ ਇਹ ਹੈ, ਜਿਹੜਾ ਵੀ ਪੱਤਰਕਾਰ ਬੋਲੂ ਜਾਂ ਬੁੱਧੀਜੀਵੀ ਬੋਲੂ, ਕੋਈ ਪਾਰਟੀ ਦਾ ਬੰਦਾ ਬੋਲੂ, ਉਹਨੂੰ ਕਹਿਣਗੇ ਜੀ ਖਡੂਰ ਸਾਹਿਬ ਪੰਥਕ ਸੀਟ ਹੈ, ਖਡੂਰ ਸਾਹਿਬ ਪੰਥਕ ਸੀਟ ਹੈ। ਤੇ ਅੱਜ ਇੱਕ ਸੱਜਣ ਨੇ ਗੱਲ ਕੀਤੀ, ਉਹ ਕਹਿੰਦਾ ਮੈਂ ਸਰਵੇ ਕੀਤਾ, ਸਭ ਤੋਂ ਨਸ਼ੇੜੀ ਹਲਕਾ ਹੈ ਖਡੂਰ ਸਾਹਿਬ, ਸਭ ਤੋਂ ਨਸ਼ੇੜੀ।
ਤੇ ਅਸੀਂ ਕਹਿੰਦੇ ਹਾਂ ਪੰਥਕ ਸੀਟ ਹੈ। ਤੇ ਨਸ਼ੇੜੀ ਬਣਾਇਆ ਕਿਹਨਾਂ ਨੇ, ਇਹ ਦੱਸ ਦਿੰਦਾ ਮੈਂ ਤੁਹਾਨੂੰ। ਨਸ਼ੇੜੀ ਕਿਹਨਾਂ ਨੇ ਬਣਾਇਆ? ਵਿਰਸਾ ਸਿੰਘ ਵਲਟੋਹਾ ਦਾ ਜਿਹੜਾ ਯਾਰ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਸੁਖਬੀਰ ਦਾ ਸਾਲਾ ਕੌਣ ਹੈ ਜੀ? ਬਿਕਰਮ ਸਿੰਘ ਮਜੀਠੀਆ। ਚਿੱਟਾ ਕਿਹਨੇ ਲਿਆਤਾ? ਬਿਕਰਮ ਸਿੰਘ ਮਜੀਠੀਆ ਨੇ। ਤੇ ਹੁਣ ਉਹੀ ਕਹਿੰਦੇ ਨੇ ਇਹ ਪੰਥਕ ਸੀਟ ਹੈ। ਤੇ ਪੰਥਕ ਸੀਟ ਕਹਿਣ ਵਾਲਿਆਂ ਨੇ ਨਸ਼ੇੜੀ ਬਣਾਇਆ ਹੋਇਆ ਖਡੂਰ ਸਾਹਿਬ ਨੂੰ। ਇਹ ਸਰਵੇ ਹੋ ਚੁੱਕਿਆ, ਕਹਿੰਦੇ ਉਸ ਹਲਕੇ ਦੇ ਵਿੱਚ ਜਿੰਨੀ ਮੰਡੀਰ ਹੈ ਨਾ, ਨਸ਼ੇੜੀ ਹੈ। ਹੁਣ ਅੰਮ੍ਰਿਤਪਾਲ ਨੂੰ ਉੱਥੋਂ ਇਲੈਕਸ਼ਨ ਲੜਾਉਣ ਤੋਂ ਭਾਵ ਕੀ ਹੈ ਕਿ ਮੰਡੀਰ ਨੂੰ ਇਕੱਠਾ ਕੀਤਾ ਜਾਊ, ਨਸ਼ੇੜੀ ਮੰਡੀਰ ਦੇ ਕੋਲੋਂ ਕੋਈ ਨਾ ਕੋਈ ਜਾਣੀ ਕਿ ਇਹੋ ਜਿਹਾ ਕਾਰਾ ਕਰਵਾਇਆ ਜਾਊ ਜਿਹੜਾ ਪੰਜਾਬ ਦੇ ਪੂਰੇ ਲੋਕਾਂ ਨੂੰ ਭੁਗਤਣਾ ਪੈ ਸਕਦਾ। ਇਹ ਸੱਚਾਈ ਹੈ ਉੱਥੋਂ ਦੀ। ਦੂਜੀ ਗੱਲ ਹੋਰ ਐਡ ਕਰ ਦਿੰਦਾ, ਸੀਟ ਪੰਥਕ ਹੈ ਪਰ ਜਿੱਤਦਾ ਕੌਣ ਹੈ? ਕਾਂਗਰਸ। ਪੰਥਕ ਸੀਟ ਤੋਂ ਜਿੱਤਦਾ ਕੌਣ ਹੈ? ਕਾਂਗਰਸ ਜਿੱਤਦੀ ਹੈ। ਤੇ ਹੁਣ ਨਾਲੇ ਤਾਂ ਸ਼੍ਰੋਮਣੀ ਅਕਾਲੀ ਦਲ ਡੁੱਬ ਕੇ ਮਰੇ ਤੇ ਨਾਲੇ ਅੰਮ੍ਰਿਤਪਾਲ ਦੀਆਂ ਭੇਡਾਂ ਡੁੱਬ ਕੇ ਮਰਨ ਤੇ ਨਾਲੇ ਮਰੇ ਡੁੱਬ ਕੇ ਸਿਮਰਨਜੀਤ ਮਾਨ, ਜਿਹੜੇ ਪੰਥਕ ਸੀਟ ਕਹਿੰਦੇ ਆ। ਇਹ ਸੱਚਾਈ ਹੈ, ਬਹੁਤ ਕੌੜਾ ਸੱਚ ਹੈ ਇਹ, ਇਹ ਹਾਜ਼ਮ ਨਹੀਂ ਹੋਣਾ। ਮੈਂ ਦੋ ਗੱਲਾਂ ਐਡ ਕੀਤੀਆਂ ਨੇ ਤੇ ਦੋਨੇ ਦੁਬਾਰਾ ਰਿਪੀਟ ਕਰ ਦਿੰਦਾ। ਇੱਕ ਤਾਂ ਜਿਹੜੇ ਪੰਥਕ ਸੀਟ ਕਹਿੰਦੇ ਨੇ ਉਹ ਨੱਕ ਡਬੋ ਕੇ ਮਰਨ, ਉਹ ਹਲਕੇ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ। ਪੰਥਕ ਸੀਟ ਕਹਿਣ ਵਾਲਿਆਂ ਨੇ ਹੀ ਨਸ਼ਾ ਲਿਆਂਦਾ ਚਿੱਟਾ। ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸੀਨੀਅਰ ਲੀਡਰ ਮੰਨਿਆ ਜਾਂਦਾ ਇਸ ਵਕਤ, ਉਹ ਨਸ਼ਿਆਂ ਦਾ ਤਸਕਰ ਹੈ, ਵਪਾਰੀ ਹੈ, ਠੀਕ ਹੈ। ਦੂਜੀ ਗੱਲ ਮੈਂ ਕੀ ਕਹੀ ਸੀ? ਦੂਜੀ ਗੱਲ ਕਹੀ ਸੀ ਜੇ ਅੰਮ੍ਰਿਤਪਾਲ ਕਤੀੜ ਨੂੰ ਸਰਟੀਫਿਕੇਟ ਚਾਹੀਦਾ, ਆਧਾਰ ਕਾਰਡ ਚਾਹੀਦਾ, ਵੋਟਰ ਕਾਰਡ ਚਾਹੀਦਾ, ਤੇ ਹੁਣ ਕਿੱਥੋਂ ਮਿਲੂਗਾ? ਦੁਕਾਨ ਤੋਂ ਖਰੀਦਿਆ ਜਾਊਗਾ? ਇਹ ਗੱਲਾਂ ਕਹੀਆਂ ਸੀ। ਜਦੋਂ ਮੈਨੂੰ ਗਾਲਾਂ ਕੱਢਦੇ ਹੋ ਨਾ, ਮੈਨੂੰ ਗਾਲਾਂ ਕਹਿਣਗੇ ਜੀ ਇਹ ਖੱਚ ਕਹਿੰਦਾ, ਇਹ ਭੇਡ ਕਹਿੰਦਾ, ਇਹ ਕਤੀੜ ਕਹਿੰਦਾ। ਮੈਂ ਇਸ ਕਰਕੇ ਕਹਿਣਾ, ਜੇ ਗੱਲਾਂ ਗਲਤ ਨੇ ਤਾਂ ਦੱਸ ਦਿਓ। ਹਾਂ, ਗਾਲਾਂ ਕੱਢਣੀਆਂ ਨੇ ਉਹ ਤੁਹਾਨੂੰ ਮੈਂ ਦੱਸ ਦਿੰਦਾ। ਜਦੋਂ ਸ਼ੁਰੂ ਕਰੋਗੇ ਨਾ ਕੱਢਣੀਆਂ, ਮੈਂ 2 ਘੰਟੇ ਫੇਸਬੁੱਕ ਤੇ ਬਹਿ ਜਾਊਂਗਾ, ਕੱਢੀ ਚੱਲੋ, ਮੈਂ ਗਿਣੇ ਵੀ ਚੱਲੂੰ, ਪੈਨ ਕਾਪੀ ਚੱਕ ਲੂੰ ਵੀ ਇਹਨੇ ਵੀ ਕੱਢਤੀ, ਇਹਨੇ ਵੀ ਕੱਢਤੀ, ਇਹਨੇ ਵੀ ਕੱਢਤੀ, ਉਹ ਗਿਣੀ ਜਾਊਂ, ਠੀਕ ਹੈ। ਪਰ ਜਿਹੜੀ ਮੈਂ ਗੱਲ ਕਹੀ ਹੈ ਮਿੱਤਰੋ, ਇਹ ਹਿੱਕ ਠੋਕ ਕੇ ਕਹੀ ਹੈ, ਇਹਦੇ ਵਿੱਚ ਰਤਾ ਵੀ ਝੂਠ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।